ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਤੇ ਕਿਤੇ ਅੱਜ ਆਏ ਆਖੋਗੇ ਨਾ ਵੀ ਇੰਨੀ ਸਿੱਧਿਆਂ ਉੱਠਿਆ ਫਿਰਦਾ, ਉਹ ਤਾਂ ਬਸ ਉਹੀ ਤੁਹਾਨੂੰ ਪਤਾ ਹੀ ਆ, ਜਾਗ ਜੂਗ ਖੋਲੀ ਜਾਂਦੇ ਕਿ ਤੜਕੇ ਟਾਈਮ ਨਾਲ ਹੀ ਚਾਰ ਕੁ ਵਜੇ ਉੱਠਣਾ ਪੈਂਦਾ, ਫਿਰ ਕੀ ਕਰਗੇ ਹਨਾ। ਆਹ ਦੇਖੋ ਲੈ, ਇੰਨੇ ਹਨੇਰੇ ਹਨੇਰੇ ਉੱਠਣਾ ਪੈਂਦਾ ਕਈ ਵਾਰੀ ਤਾਂ। ਤੇ ਠੀਕ ਆ ਬਈ, ਸੌਣਾ ਫਿਰ ਮੈਂ ਤਾਂ ਉਹੀ ਉੱਠਿਆ ਸੀ ਬਾਈ ਸਹੀ। ਫਿਰ ਕਰਦੇ ਆ ਵਲੌਗ ਦੀ ਸਟਾਰਟਿੰਗ। ਲਓ ਭਾਈ ਉੱਠੀਏ, ਚੈੱਕ ਕਰ ਕੀ ਹੋਇਆ। ਚਾਹ ਆਈ ਸੀਗੀ, ਮਾਤਾ ਚਾਹ ਫੜਾਉਣ ਆਈ ਸੀ ਤੇ ਕਹਿੰਦੀ ਵੀ ਕਬੂਤਰ ਨੂੰ ਕੁੱਤਾ ਤਾਂ ਨਹੀਂ ਖਾਂਦਾ ਹਨਾ। ਮੈਂ ਕਿਹਾ ਕਿਹੜਾ ਕਬੂਤਰ? ਕਹਿੰਦੀ ਆ ਆ ਬੈਠਾ ਹਨਾ। ਤੇ ਚਲੋ ਇੰਨੇ ਨਾਲ ਫਾਇਦਾ ਹੋ ਗਿਆ ਯਾਰ ਆਪਣਾ ਹਨਾ। ਵੈਸੇ ਵੀ ਕੁੱਤੇ ਦਾ ਫਾਇਦਾ ਆਪਾਂ ਨੂੰ ਆਪਣੇ ਦਾ ਮੰਨ ਕੇ ਚਲੋ ਹਨਾ ਵੀ ਬਿੱਲੀ ਬੁੱਲੀ ਨਹੀਂ ਆਉਣ ਦਿੰਦਾ ਇੱਥੇ ਕਿ ਨਹੀਂ। ਤੇ ਚਲੋ ਇਹਨੂੰ ਕਰਾਂ ਅੰਦਰ ਬਈ ਗੁਲਾਬੀ ਟੂਸਿਆਂ ਵਾਲੇ ਨੂੰ ਮੈਂ। ਲਓ ਜੀ, ਹੁਣ ਉੱਡ ਗਿਆ, ਕੀ ਕਰ ਲੂਗਾ ਕੋਈ ਹਨਾ। ਲੈ ਹੋ ਚੜ ਗਿਆ। ਨਹੀਂ, ਉਹ ਮੈਨੂੰ ਹੋਰ ਕਬੂਤਰ ਲੱਗਦਾ ਯਾਰ, ਖੜ ਜਾ ਇੱਕ ਮਿੰਟ ਰੁਕੋ ਬਈ। ਮੈਨੂੰ ਐ ਲੱਗਦਾ ਉਹ ਕੱਲ ਵਾਲਾ ਕੋਈ ਬਾਜੀ ਬੂਜੀ ਚ ਰਿਹਾ ਵਾਲਾ ਕਬੂਤਰ ਫਿਰਦਾ ਉਹ ਤਾਂ, ਉਹ ਫਿਰਦਾ ਬਾਬੇ, ਉਹ ਤਾਂ ਇੱਕ ਨਵਾਂ ਕਬੂਤਰ ਆ ਆਉਂਦਾ ਹਨਾ। ਲਓ ਬਾਬਿਓ, ਤੇ ਸਵੇਰੇ ਸਵੇਰੇ ਕਬੂਤਰ ਆਏ ਫਿਰਦਾ ਵੀ ਆਪਣੇ ਪਿੰਡ, I think so ਬਾਜੀ ਚੋਂ ਹੀ ਹੋਣ ਹਨਾ। ਇੱਕ ਤਾਂ ਆਹ ਦਾ ਪਿੰਡ ਵਾ ਸਾਡੇ, ਇੱਕ ਮਿੰਟ, ਇੱਕ ਤਾਂ ਕਬੂਤਰ ਹੈਗਾ ਹਰਾ ਗੁਲਾਬੀ ਪੱਲਾ ਵੀ ਸਾਰਾ ਆਹ ਉੱਤੇ ਆਉਂਦਾ, ਆਹ ਆਉਂਦਾ, ਠੀਕ ਆ। ਉਹ ਦੇਖੋ, ਇੱਕ ਹਰਾ ਪੱਲਾ, ਇੱਕ ਗੁਲਾਬੀ ਪੱਲਾ ਸਾਰਾ। ਇੱਕ ਕਬੂਤਰ ਉੱਚਾ ਹੋ ਗਿਆ, ਇੱਧਰ ਨੂੰ ਗਿਆ ਬਈ, ਉਹ ਕਬੂਤਰ ਦਾ ਰੰਗ ਨਹੀਂ ਦਿਸਿਆ ਮੈਨੂੰ, ਹੋ ਜਾਂਦਾ ਉਹ ਕਬੂਤਰ, ਉਹ ਟੱਪ ਗਿਆ। ਉਹ ਵੀ ਕਬੂਤਰ ਬਾਹਰੋਂ ਆ, ਪਿੰਡੋਂ ਹੈ ਨਹੀਂਗਾ। ਤੇ ਆਪਣਾ ਗੁਲਾਬੀ ਟੂਸਣਾ ਫੇਰ ਕੋਠੀ ਤੇ ਬਹਿ ਗਿਆ ਹਨਾ। ਲਓ ਜੀ, ਤੇ ਇਧਰੋਂ ਬੈਠ ਖੋਲੀਏ, ਲਾਈਟਾਂ ਲੂਟਾਂ ਕਰ ਦਈਏ ਬੰਦ, ਤੇ ਵਿੰਡੋ ਵੀ ਖੋਲਤੀ ਹੈ ਤੇ ਸਪੇਅਰ ਚੱਕ ਲਿਆ ਆਪਣਾ ਤੇ ਛੱਡ ਦਈਏ ਬਾਈ ਸਪੇਅਰ ਨੂੰ ਆਪਣੇ ਨੂੰ ਬਾਹਰ ਹਨਾ। ਸਪੇਅਰ ਹੀ ਹਨਾ, ਕਿਤੇ ਹੋਰ ਕੱਢ ਦਈਏ ਕੋਈ। ਲਓ ਮੇਰੇ ਵੀਰੋ, ਤੇ ਆਪਾਂ ਵੀ ਉਡਾਈਏ ਕਬੂਤਰ ਬਈ ਹਨਾ। ਸਭ ਤੋਂ ਪਹਿਲਾਂ ਤਾਂ ਖੱਬੀ ਗੁਲਾਬੀ ਬਗਲ ਦਾ ਕਾਲਾ ਚੀਨਾ ਗੰਦ ਆਪਣਾ। ਉਦੋਂ ਬਾਅਦ ਹੋ ਗਿਆ ਜੀ ਆਪਣਾ ਗੁਲਾਬੀ ਟੂਸੇ ਤੇ ਗੁਲਾਬੀ ਟੌਰੀ ਵਾਲਾ ਪੱਠਾ। ਉਦੋਂ ਬਾਅਦ ਹੋ ਗਿਆ ਆਪਣਾ ਮੋਜਾ ਬਈ ਹਨਾ। ਵੈਸੇ ਇਹਨੂੰ ਕੱਲ ਵੀ ਛੱਡਿਆ ਸੀਗਾ, ਪਰ ਅੱਜ ਵੀ ਵਿਹਲਾ ਸੀ ਤੇ ਤਾਂ ਕਰਕੇ ਮੈਂ ਕਿਹਾ ਜਾਣ ਦਿਓ। ਤੇ ਉਦੋਂ ਬਾਅਦ ਹੋ ਗਈ ਜੀ ਆਪਣੀ ਹਰੇ ਘੰਡ ਤੇ ਗੁਲਾਬੀ ਕਾਂਦ ਵਾਲੀ, ਠੀਕ ਹੈ। ਤੇ ਇੱਕ ਛੱਡ ਦੀ ਵੀ ਇਹ ਹਰੀ ਗੁਲਾਬੀ ਬਗਲ ਵਾਲੀ ਕਾਲੀ ਜੀ ਦੀ ਹਨਾ, ਇਹਦੇ ਅੰਦਰ ਰਹਿਸ਼ ਆ ਬਈ। ਦੂਜੇ ਸਾਰੇ ਕਬੂਤਰਾਂ ਅੰਦਰ ਦੋ ਇੱਕ ਦੋ ਦਾਣੇ ਮਤਲਬ ਹਰੀ ਕੰਡ ਵਾਲੀ ਅੰਦਰ ਸੀ ਜਮੀ ਗਿਣਵੇਂ, ਤੇ ਇਹਦੇ ਅੰਦਰ ਤਾਂ ਥੋੜੇ ਵੱਧ ਸੀਗੇ, ਤੇ ਬਾਕੀ ਮੈਨੂੰ ਲੱਗਦਾ ਸਾਰੇ ਵਿਹਲੇ ਵੁੱਲੇ ਸੀਗੇ ਯਾਰ ਕਬੂਤਰ। ਲਓ ਬਾਬਿਓ, ਤੇ ਇੱਕ ਹੋ ਕਬੂਤਰ ਨਵਾਂ ਬਈ, ਮੈਂ ਤੁਹਾਨੂੰ ਦਿਖਾ ਦਿਆਂ ਹਨਾ। ਇਹ ਉਹ ਜਾਂਦਾ, ਜੇ ਕਿਸੇ ਭਰਾ ਦਾ ਹੋਵੇ ਤਾਂ ਦੇਖ ਲਓ ਹਨਾ ਬਈ। ਇੱਕ ਮਿੰਟ ਹੀ ਯਾਰ, ਫੋਕਸ ਨਹੀਂ ਹੋ ਰਿਹਾ ਬਈ ਇਹਦੇ ਤੇ। ਇਹਦੀ ਹੈਗੀ ਆ ਜੀ ਹਰੀ ਕੱਛ ਤੇ ਆ ਗਿਆ ਹਰੀ ਕੱਚ ਤੇ ਗੁਲਾਬੀ ਟੂਸਾ ਬਈ, ਰੱਤਾ ਜਿਹਾ ਕਬੂਤਰ ਹੈ। ਲਓ ਬਾਬਿਓ, ਤੇ ਇੱਕ ਕਬੂਤਰੀ ਹੋਰ ਛੱਡ ਦਿਆਂ ਬਈ ਆਪਾਂ ਹਨਾ, ਦਾਣੇ ਨਾ ਚੁੱਕ ਜੇ, ਵੈਸੇ ਦਾਣੇ ਪਏ ਆ। ਇੱਕ ਮਿੰਟ ਖੜ ਜਾਓ, ਤੈਨੂੰ ਤਾਂ ਛੱਡਾਂ ਪਹਿਲਾਂ ਤਾਂ ਮੈਂ। ਇਹ ਹੈਗੀ ਆਪਣੀ ਗੁਲਾਬੀ ਟੂਸੇ ਤੇ ਟੌਰੀ ਵਾਲੀ ਹਨਾ। ਵੀ ਰੌਲਾ ਕੀ ਹੈ ਯਾਰ, ਵੀ ਕਬੂਤਰੀ ਉੱਡ ਗਈ ਇਹ ਵੀ ਲੰਮੀ ਹਨਾ, ਮੰਨ ਕੇ ਚੱਲੋ ਬਾਹਲੀਆਂ ਬੰਦਗਾਂ ਤੇ ਹੋਈ ਜਾਂਦੀ ਕਬੂਤਰੀ, ਕਦੇ ਤਿੰਨ ਦਿਨ ਨਹੀਂ ਛੱਡਦੇ, ਕਦੇ ਚਾਰ ਦਿਨ ਨਹੀਂ, ਤੇ ਡਾਵੀ ਸੀ ਬਾਹਲੀ ਤੇ ਪਾਣੀ ਮੰਗੀ ਜਾਂਦੀ ਸੀਗੀ ਹਨਾ। ਤੇ ਮੈਂ ਕਿਹਾ ਚੱਲ ਵੀ ਕੋਈ ਚੱਕਰ ਨਹੀਂ ਯਾਰ, ਬਾਜੀ ਦੇਖ ਲਾਂ ਕਿਤੇ ਹਨਾ, ਚਾਰ ਨਾਲ ਤਾਂ ਪੰਜ ਪਾਣੀਆਂ ਤੇ ਹੋ ਜੂ, ਕਿੱਡੀ ਗੱਲ ਆ ਫਿਰ। ਲਓ ਜੀ, ਛੇ ਐਮ ਐਲ ਪਾਣੀ ਦੇ ਦਾ ਇਹਨੂੰ ਹਨਾ, ਤੇ ਬੈਠਣ ਦੇ ਉਹਨੂੰ ਇੱਕ ਅੱਧਾ ਮਿੰਟ। ਲਓ ਜੀ, ਮਾਰੀਏ ਉਹ ਲੈ ਲੈ ਚੱਲ ਖੰਡ, ਪਹਿਲਾ ਪਾਣੀ ਆ ਤੇਰਾ ਹਨਾ। ਇਹ ਬਹੁਤ ਟਾਈਮ ਦੀ ਕਹੀ ਸੀ ਲਾ ਦੇ ਪਾਣੀ ਛੇ ਐਮ ਐਲ, ਤੇ ਅੱਜ ਦੇਖੋ ਫਿਰ ਇਹਦਾ ਜਲਵਾ ਤੁਸੀਂ ਹਨਾ। ਅੱਜ ਤੁਸੀਂ ਵਾਕਈ ਆਖੋਗੇ ਉੱਡ ਕੇ ਬੈਠੀ ਹੈ ਕਬੂਤਰੀ ਹਨਾ। ਮੇਰੇ ਹਿਸਾਬ ਨਾਲ ਗੱਲ ਤਿੰਨ ਤਿੰਨ ਤੋਂ ਪਾਰ ਹੀ ਗਈ ਅੱਜ, ਕਿੰਨੀ ਗਰਮੀ ਹੋਈ ਭਾਵਾਂ ਦੀ। ਲਓ ਭਾਈ, ਮੈਂ ਕਿਹਾ ਕਰੀ ਤੁਹਾਡੀ ਕਬੂਤਰਾਂ ਤੇ ਨਿਗਾਹ ਮਰਾ ਦਈਏ ਹਨਾ। ਦੋ ਤਾਂ ਹੋ ਜਾਂਦੀ ਬਈ, ਪਤਾ ਨਹੀਂ ਕਿਹੜੇ ਐ, ਠੀਕ ਹੈ, ਆਪੇ ਦੇਖ ਲਾ ਦੇ ਹਿਸਾਬ ਕਿਤਾਬ ਨਾਲ। ਆ ਆਉਂਦੇ ਇੱਕ ਤਾਂ ਬਗਲਾਂ ਵਾਲੀ, ਇੱਕ ਮੋਜਾ, ਦੋ ਇਹ ਹੋ ਗਏ, ਬਾਬਾ ਤੁਹਾਡਾ ਭਲੀ ਕਰੇ। ਉਹ ਜਾਂਦੀ ਘੰਡ ਕਾਂਤ ਵਾਲੀ ਆ ਆ ਗਈ, ਠੀਕ ਹੈ, ਆ ਜਾਂਦੀ ਟੂਸੇ ਟੌਰੀ ਵਾਲੀ, ਤੇ ਦੋਵੇਂ ਟੂਸੇ ਵਾਲਾ ਉਹ ਆਉਂਦਾ ਵੀ ਉੱਤੇ ਲੱਗਿਆ। ਇੱਕ ਆਹ ਆਉਂਦਾ ਕਾਲਾ ਚੀਨਾ ਗੁਲਾਬੀ ਬਗਲ, ਇੱਕ ਦੋਵੇਂ ਟੂਸਿਆਂ ਵਾਲਾ ਹੋ ਜਾਂਦਾ ਉੱਤੇ ਹਨਾ। ਬਾਕੀ ਪਤਾ ਨਹੀਂ ਕਿੰਨੇ ਪੰਜ ਛੇ ਸੱਤ ਕਿੰਨੇ ਛੱਡਿਆ। ਲਓ ਜੀ, ਤੇ ਇੱਧਰ ਕਬੂਤਰੀਆਂ ਨੂੰ ਪਾ ਦਈਏ ਵੀ ਦਾਣੇ ਆਪਾਂ ਹਨਾ। ਉਹ ਰਾਤ ਤੁਹਾਨੂੰ ਪਤਾ ਵੀ ਦਵਾਈ ਦਵਾਈ ਵਾਲੀ ਕਬੂਤਰਾਂ ਸੀਗੀਆਂ। ਆਇਓ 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 ਆਇਓ। ਤੇ ਬਾਬੇ ਉਹ ਦੋ ਤਿੰਨ ਕਬੂਤਰ ਬਈ ਹੋਰ ਬਹਿੰਦੇ ਬਹਿੰਦੇ ਮੁੜ ਗਏ ਬਾਜੀ ਵਾਲੇ ਹਨਾ। ਮੰਨ ਕੇ ਚਲੋ ਆਪਾਂ ਤੁਹਾਨੂੰ ਪਤਾ ਵੀ ਛਤਰੀ ਨਹੀਂ ਭੜਕਾਈ, ਇੱਕ ਫੋਨ ਆਈ ਜਾਂਦਾ ਸੀ ਮੈਨੂੰ ਹਨਾ, ਨਾ ਵੀਡੀਓ ਰਿਕਾਰਡ ਕੀਤੀ। ਇੱਕ ਤਾਂ ਰੱਤਾ ਆ ਗਿਆ ਸੀ ਬੈਠਣ ਇੱਥੇ ਨਾ, ਪੈਰ ਕੱਢਦਾ ਕੱਢਦਾ ਮੁੜ ਗਿਆ ਉਹ ਕੱਛ ਤੇ ਟੂਸਾ। ਇੱਕ ਹੋਰ ਆ ਗਈ ਘੰਡ ਟੌਰੀ ਟੂਸਾ, ਉਹ ਵੀ ਬਹਿੰਦੀ ਬਹਿੰਦੀ ਲੱਗੀਆਂ ਤੇ ਬਹਿੰਦੇ ਬਹਿੰਦੇ ਮੁੜ ਗਏ। ਤੇ ਦੋ ਤਿੰਨ ਕਬੂਤਰ ਹਨਾ ਬਾਦਲਬਾਜੀ ਵਾਲੇ, ਤੇ ਹੁਣ ਪਤਾ ਨਹੀਂ ਕਿੱਧਰ ਕੁੱਧਰ ਗਏ ਯਾਰ। ਮੈਂ ਫਿਰ ਆਪਣੇ ਕਬੂਤਰ ਕਵਾਤਰ ਵੀ ਸਾਂਭਣਾ ਹਨਾ, ਕੱਲ੍ਹ ਨੂੰ ਤੁਹਾਨੂੰ ਪਤਾ ਬਾਜੀ ਹੈ ਹਰੇ ਟੂਸੇ ਵਾਲੇ ਦੀ, ਤੇ ਕੁਛ ਫਿਰ ਆਪਣੇ ਉੱਡੇ ਅੱਡੇ ਫਿਰਦੇ ਆ, ਤਾਂ ਕਰਕੇ ਵੀ ਆਪਾਂ ਤਾਂ ਛੇੜ ਲਾ ਨਹੀਂ ਸਕਦੇ। ਤੇ ਬਾਕੀ ਆਪਣੇ ਵੀ ਕਬੂਤਰ ਬੈਠ ਗਏ ਬਈ ਹਨਾ, ਸਾਰੇ ਹੀ ਬਹਿ ਗਏ, ਸਾਰੇ ਨਹੀਂ ਤਿੰਨ ਮਤਲਬ ਰਹਿ ਗਏ, ਬਾਕੀ ਬਹਿ ਗਏ। ਤਿੰਨ ਰਹਿ ਗਏ, ਇੱਕ ਤਾਂ ਘਾਂਡੇ ਟੂਸੇ ਵਾਲੀ, ਇੱਕ ਦੋਵੇਂ ਟੂਸੇ ਟੌਰੀ ਵਾਲਾ, ਇੱਕ ਕੱਲਾ ਟੂਸੇ ਟੌਰੀ ਵਾਲੀ, ਤੇ ਬਾਕੀ ਬਹਿ ਗਏ। ਹਰੀ ਗੁਲਾਬੀ ਵਾਲੀ ਬਹਿ ਗਈ, ਮੋਜਾ ਬਹਿ ਗਿਆ, ਕਾਲਾ ਚੀਨਾ ਬਹਿ ਗਿਆ, ਆ ਤਿੰਨ ਹੀ ਬਹਿ ਗਏ। ਤੇ ਦੋਵੇਂ ਗੁਲਾਬੀ ਟੂਸਿਆਂ ਵਾਲਾ ਵੀ ਛਤਰੀ ਤੇ ਆ ਗਿਆ ਬਈ, ਜਿਹੜਾ ਤੀਜਾ ਦਿਨ ਆ ਉਹਨੂੰ ਉਹਨੂੰ ਵੀ ਅੰਦਰ ਕਰਦੇ ਆ ਵਿਚਾਰੇ ਨੂੰ। ਲਓ ਜੀ, ਤੇ ਇੱਧਰ ਦੋ ਕਬੂਤਰਾਂ ਵਾਸਤੇ ਬਦਾਮ ਕੱਟਤੇ ਹਨਾ। ਪਹਿਲਾਂ ਤਾਂ ਧਰ ਦਈਏ ਆਪਾਂ ਆਪਣੀ ਇਹਨੂੰ ਹਰੀ ਕਾਂਤ ਵਾਲੀ ਨੂੰ ਹਨਾ। ਆਇਆ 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 ਖੰਡ ਨਹੀਂ, ਚੱਲ ਇੱਧਰੋਂ ਹੀ ਖਾਣ ਦੇ ਇਹਨੂੰ, ਇੱਕ ਸਾਈਡ ਤੇ ਰੱਖਾ ਕਰਕੇ। ਉਦੋਂ ਬਾਅਦ ਧਰ ਦਈਏ ਇਹਨੂੰ। ਆਇਆ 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 ਟੂਸੇ ਡੰਡੇ ਵਾਲੇ ਨੂੰ ਆਪਣੇ ਨੂੰ, ਠੀਕ ਹੈ ਜੀ। ਤੇ ਦੋ ਕਬੂਤਰਾਂ ਨੂੰ ਹੋਰ ਰੱਖ ਕੇ ਬਦਾਮ, ਇੱਕ ਤਾਂ ਰੱਖ ਦਈਏ ਇਹਨੂੰ ਆਪਣੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਨੂੰ, ਤੇ ਇੱਕ ਰੱਖ ਦਈਏ ਭੂਤ ਨੂੰ ਬਈ ਗੁਲਾਬੀ ਬਗਲ ਵਾਲੀ ਨੂੰ, ਠੀਕ ਹੈ। ਆਇਓ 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 ਆਇਓ, ਖਾ ਲਓ। ਲਓ ਜੀ, ਤੇ ਹੋਰ ਦੋ ਨਵੀਆਂ ਕਬੂਤਰਾਂ ਨੂੰ ਹਨਾ, ਮਤਲਬ ਬਸ ਛੇਤੀ ਛੇਤੀ ਧਰੀ ਜਾਣੇ ਆਪਾਂ। ਆ ਕੱਚ ਕਾਂਤ ਵਾਲੀ ਹੋ ਗਈ ਆਪਣੀ। ਆਇਆ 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 ਪੁੱਤ, ਥੱਲੇ ਹੋ ਗਈ ਆਪਣੀ ਗੁਲਾਬੀ ਢਿੱਡ ਤੇ ਗੁਲਾਬੀ ਟੂਸੇ ਵਾਲੀ ਕਾਲੀ ਚੀਨੀ, ਇਹਨੂੰ ਵੀ ਰੱਖ ਦਈਏ। ਆਇਆ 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 ਖੰਡ। ਲਓ ਜੀ, ਇਹ ਵੀ ਲੱਗ ਗਈਆਂ ਖਾਣ ਤੇ ਇਹਨਾਂ ਸਾਰਿਆਂ ਨੂੰ ਖਵਾਤੇ ਆਪਾਂ ਹਨਾ। ਤੇ ਰਹਿ ਗਈ ਆਹ ਕੱਲੀ ਵਿਚਾਰੀ ਯਾਰ, ਇਹਨੂੰ ਵੀ ਚਾਰ ਕੁ ਧਰਦੀ ਧਾਰੀ ਦੇ ਕੇ ਖੜ ਜਾਓ ਜੀ। ਤੇ ਲਾਸਟ ਦੋ ਕਬੂਤਰੀਆਂ ਰਹਿ ਗਈਆਂ ਤੇ ਇਹ ਵੀ ਛੱਡ ਦਈਏ ਬਈ ਖੁੱਡੇ ਹਨਾ, ਕਲੀਅਰ ਆ ਸਾਰੀਆਂ। ਤੇ ਹੁਣ ਸਿਰਫ ਆਪਣੇ ਛਤਰੀ ਵਾਲੇ ਰਹਿ ਗਏ, ਉਹ ਲਾ ਲਿਆ ਵਾਂ। ਆਇਆ ਆਇਆ ਆਇਆ। ਲਓ ਜੀ, ਗੁਲਾਬੀ ਟੂਸਿਆਂ ਨੂੰ ਧਰਿਆ ਪਾਣੀ ਕਿੱਦੇ। ਹਾਏ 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 ਹਾਏ, ਪੀਂਦਾ ਡੱਕ ਕੇ ਮੁੰਡਾ। ਤੇ ਦੂਜਿਆਂ ਨੂੰ ਵੀ ਪਿਆ ਦਿਆਂ ਬਈ। ਤੇ ਪੰਜ ਕੁ ਕਬੂਤਰਾਂ ਦੀ Deworming ਕਰਦੇ ਆ ਬਈ ਹਨਾ, ਜਿਵੇਂ ਕੱਲ ਨੌ ਕਬੂਤਰਾਂ ਦੀ ਕੀਤੀ ਆ ਤੇ ਮੈਂ ਕਿਹਾ ਵੀ ਚੱਲ ਅੱਜ ਪੰਜ ਕਬੂਤਰਾਂ ਦੀ ਹੋਰ ਕਰ ਦਿੰਦੇ ਆ ਹਨਾ। ਵਿਹਲੇ ਬੈਠੇ ਸੀ ਕਬੂਤਰ, ਬਾਕੀ ਫਿਰ ਹੌਲੀ ਹੌਲੀ ਕੱਢਾਂਗੇ, ਤੁਹਾਨੂੰ ਪਤਾ ਹਨਾ ਵੀ ਹਨਾ। ਤੇ ਚਲੋ ਇੱਕ ਮਿੰਟ, ਫੋਨ ਆ ਜਾਂਦਾ, ਰੁਕਿਓ। ਲਓ ਜੀ, ਪੰਜ ਕਬੂਤਰਾਂ ਦੀ ਦਵਾਈ ਕਰ ਲਈ ਹੈ ਤਿਆਰ, ਠੀਕ ਹੈ। ਪੈਪਰਾਜੀਨ ਇੱਕ ਕਬੂਤਰ ਦਾ ਪਾਂਗਾ ਆਪਾਂ ਪੰਜ ਬੂੰਦਾਂ, ਲਗਭਗ ਪੱਚੀ ਐਮ ਐਲ ਪਾਣੀ 'ਚ ਹਨਾ। ਆਹ ਤੁਹਾਨੂੰ ਦਵਾਈ ਦਿਖਾ ਦਿੰਦਾ ਹੱਥ ਮੈਂ, ਪਤਾ ਨਹੀਂ ਪਹਿਲਾਂ ਵੀ ਦਿਖਾਈ ਸੀ ਮੈਨੂੰ ਲੱਗਦਾ ਕਿ ਨਹੀਂ ਕੱਲ ਹਨਾ। ਪੈਪਰਾਜੀਨ ਮੈਡੀਸਨ ਬਾਬਿਓ, ਤੇ ਪੱਚੀ ਐਮ ਐਲ ਇੱਕ ਕਬੂਤਰ ਵਾਸਤੇ ਤੇ ਵਿੱਚ ਪੰਜ ਬੂੰਦਾਂ ਇਹਦੀਆਂ। ਹਾਈ ਹੋਈ ਟੈਕ ਹੋਰ ਕੁਝ ਨਹੀਂ ਪਾਇਆ, ਬਸ ਕੱਲੀ ਇਹ ਪਾਈ ਹੈ। ਤੇ ਪੰਜ ਕਬੂਤਰ ਜਿਹੜੇ ਦਵਾਈ ਲਾਉਣੀ ਹੈ ਜਿਹੜੇ ਉਹ ਲਿਆਉਣੇ ਇੱਥੇ ਦਿਖਾਉਣੇ ਤੁਹਾਨੂੰ। ਲਓ ਜੀ, ਇਹ ਪੰਜ ਕਬੂਤਰ ਹੈ, ਠੀਕ ਹੈ। ਇਹਨਾਂ ਚੋਂ ਤਿੰਨ ਸ਼ਾਹ ਅੱਖੇ ਆ ਬਈ ਹਨਾ, ਦੋ ਸ਼ਾਹ ਅੱਖੇ ਤਾਂ ਮਤਲਬ ਇੱਕ ਬਲੱਡ ਲਾਈਨ ਦੇ ਆਪਣੇ ਵੱਡੇ ਸ਼ਾਹ ਅੱਖੇ ਦੇ, ਤੇ ਆਹ ਉਰਲਾ ਸ਼ਾਹ ਅੱਖਾ ਇਹ ਖੱਟੀਆਂ ਵਾਲਿਆਂ ਚੋਂ ਹੈ। ਇੱਕ ਹੋਰ ਰੱਤਾ ਬੈਠਾ ਇਹ ਘੋੜੇ ਦਾ ਪੱਠਾ ਹੈ ਆਪਣੇ ਦਾ, ਤੇ ਉਹ ਜਿਹੜਾ ਪਿੱਛੇ ਬੈਠਾ ਉਹ ਵੱਡੇ ਕਬੂਤਰ ਦਾ ਟੂਸੇ ਵਾਲੇ ਦਾ ਪੱਠਾ, ਠੀਕ ਹੈ। ਥੋੜੀ ਜਿਹੀ ਕਰੀਜ਼ ਕਰੂਜ਼ ਜੀ ਪਾਈ ਪਏ ਆ ਹਨਾ ਬਾਬਿਓ, ਤੇ ਤਾਂ ਕਰਕੇ ਯਾਰ ਫੰਗ ਫੁੰਗ ਜੇ ਵੀ ਝਾੜੀ ਜਾਂਦੇ ਆ। ਮੈਂ ਕਿਹਾ ਯਾਰ ਵੀ ਹਨਾ ਦੂਰ ਝਾੜ ਜੇ ਪਈ ਜਾਂਦੇ ਆ, ਵੀ ਲਾ ਕੇ ਦਵਾਈ ਦੂਈ ਇਹਨਾਂ ਨੂੰ ਟਾਈਮ ਨਾਲ ਤੇ ਆਪਾਂ ਹਨਾ ਕੱਢ ਹੀ ਲੱਗੇ। ਕਰਤੀ ਹੈ ਮੈਡੀਸਨ ਦੇਣੀ ਸਟਾਰਟ ਹਨਾ, ਤੇ ਇੱਕ ਕਬੂਤਰ ਨੂੰ ਦੇਤੀ ਬਈ। ਤੇ ਖੜ ਜਾਓ, ਇੱਥੇ ਤੁਹਾਨੂੰ ਸਵਾਦ ਜਿਹਾ ਵੀ ਦੇ ਦਿੰਦਾ ਜੇ ਦਿੱਤਾ ਗਿਆ ਤਾਂ ਹਨਾ। ਵੈਸੇ ਤਾਂ ਕੰਮ ਔਖਾ ਹੀ ਆ, ਨਹੀਂ ਬਈ ਦੂਰ ਹੀ ਬਾਲੀ ਰਹੀ, ਫਰਕ ਪਿਆ ਗੱਲ ਦੇਖੋ। ਹਾਂਜੀ ਬਾਬਿਓ, ਦੋ ਕਬੂਤਰਾਂ ਨੂੰ ਦੇਤੀ, ਤਿੰਨ ਰਹਿ ਗਏ, ਕਿਹੜਾ ਦੇ ਲੈ ਇਹਨਾਂ ਨੂੰ ਸਾਰਿਆਂ ਨੂੰ ਹਨਾ, ਫਿਰ ਵਿਖਾਉਣਾ। ਕਿਉਂ ਕੈਮਰਾਮੈਨ ਹੈ ਨਹੀਂ ਅੱਜ ਕੋਈ ਵੀ, ਨਾ ਤਾਂ ਬਚੀ ਆਇਆ ਨਾ ਦਮਣੀ ਆਇਆ ਸੀ, ਪਤਾ ਨਹੀਂ ਮੰਡੀ ਮੁੰਡੀ ਜਾਣਾ ਹਨਾ, ਤੇ ਨਾ ਕੋਈ ਹੋਰ ਆਏਗਾ। ਅੱਜ ਤਾਂ ਬਾਹਲਾ ਕੰਮ ਦਾ ਪ੍ਰੈਸ਼ਰ ਬਾਹਲਾ ਬਣਿਆ ਪਿਆ ਬਾਬਿਓ। ਲਓ ਜੀ, ਤੇ ਪੰਜਾਂ ਕਬੂਤਰਾਂ ਦੇ ਲਾਤੀ ਬਈ ਦਵਾਈ ਹਨਾ, ਲੱਗ ਗਿਆ ਬਿੱਠਾ ਮਾਰਨ ਵੇਚ ਦੀ ਇੱਕ ਦੋ ਤਾਂ, ਤੇ ਓਕੇ ਰਿਪੋਰਟਾਂ। ਕਬੂਤਰ ਜਮਾਂ ਵਿਹਲੇ ਸੀ, ਸਾਫ਼ ਸੀ। ਤੇ ਹੁਣ ਬਾਈ ਨਾ ਸਹੀ ਦੱਸਾਂ, ਮੈਂ ਘਰੇ ਆ ਕੇ ਰੋਟੀ ਰੋਟੀ ਖਾਇਆ ਵਾਂ। ਇੱਕ ਤਾਂ ਯਾਰ ਭੁੱਖ ਲੱਗੀ ਜਾਂਦੀ ਹੈ, ਕਿ ਗਾਲਾਂ ਬਹੁਤ ਮਿਲੀ ਜਾਂਦੀਆਂ ਹਨਾ, ਵੀ ਰੋਟੀ ਪਾਣੀ ਨਹੀਂ ਖਾਂਦਾ ਪੀਂਦਾ, ਬਿਮਾਰ ਆ ਯਾਰ, ਹਜੇ ਵੀ ਸੈੱਟ ਨਹੀਂ ਹੋਇਆ ਹਨਾ। ਅੱਜ ਵੀ ਸਹੀ ਦੱਸਾਂ ਨਾ ਲੂਜ਼ ਮੋਸ਼ਨ ਲੱਗੇ ਪਏ ਆ ਯਾਰ ਤੜਕੇ ਦੇ, ਪਤਾ ਨਹੀਂ ਕੀ ਗੱਲ ਹੈ। ਤੇ ਬਸ ਮਜਬੂਰੀ ਆ ਹੁਣ ਯਾਰ ਵੀ ਹਨਾ, ਕਰਨਾ ਪੈਂਦਾ ਬਾਈ ਇੰਨਾ ਕੁ ਤਾਂ। ਤੇ ਚਲੋ ਕੋਈ ਚੱਕਰ ਨਹੀਂ, ਇੱਥੇ ਬੈਠੇ ਰਹਿਣਗੇ, ਬਾਹਰ ਬੂਰ ਜੜ ਜਾਂਦਾ। ਆ ਗਈ ਬਾਈ ਪਾਣੀ ਵਾਲੀ ਕਬੂਤਰੀ ਵੀ ਆਪਣੀ ਨੀਵੀਂ, ਖਰੇ ਉੱਡਦੀ ਨੀਵੀਂ ਆ। ਤੇ ਮੋਜਾ ਵੀ ਇੱਕ ਵਾਰੀ ਬਹਿ ਕੇ ਉੱਡ ਗਿਆ, ਇਸ ਤੋਂ ਉਦੋਂ ਬਾਅਦ ਹਜੇ ਬੈਠਾ ਨਹੀਂਗਾ, ਬਾਕੀ ਲਾਹ ਲੂ ਤੇ ਸੀਗੇ। ਲਓ ਜੀ, ਤੇ ਇੱਧਰ ਪੱਠਿਆਂ ਨੂੰ ਵੀ ਰੱਖ ਤੇ ਦਾਣੇ ਆਪਾਂ। ਓਕੇ ਹੋ ਗਈ ਰਿਪੋਰਟ ਆ। ਤੇ ਮੇਰੇ ਵੀਰੋ ਰੋਟੀ ਰੋਟੀ ਖਾ ਕੇ ਤੇ ਹੁਣ ਇਧਰ ਦੋ ਕਬੂਤਰ ਰਹਿੰਦੇ ਆ ਬਦਾਮਾਂ ਵਾਲੇ। ਲਓ ਜੀ, ਤੇ ਇਧਰ ਚੀਨੀ ਨੂੰ ਬਦਾਮ ਰੱਖ ਦੇ। ਆਇਆ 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 ਪੁੱਤ। ਤੇ ਹਜੇ ਤਾਂ ਹਨਾ ਨਵੇਂ ਕਬੂਤਰ ਥੋੜੇ ਥੋੜੇ ਖਾਣ ਲੱਗਣਗੇ ਕਰਾਂ। ਇਧਰ ਟੂਸਿਆਂ ਨੂੰ ਵੀ ਰੱਖਦੀ ਬਈ, ਜੇ ਖਾਊਗਾ ਤਾਂ। ਆਇਆ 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 ਆਇਆ। ਹਾਂਜੀ ਮੇਰੇ ਵੀਰੋ, ਪਏ ਮਾਰੀ ਜਾਂਦੇ ਨਿਗਾਹ ਬਈ ਕਬੂਤਰਾਂ ਤੇ, ਤਿੰਨ ਹੀ ਰਹਿ ਗਏ। ਚਲੋ ਮੋਜਾ ਤਾਂ ਬੈਠ ਕੇ ਉੱਡਿਆ, ਉਹ ਤਾਂ ਆਪਾਂ ਉੱਡਦੇ ਅੱਜ ਗਿਣਦੇ ਹੀ ਨਹੀਂ। ਤੇ ਫਿਰਦੇ ਹੈਗੇ ਹਨਾ ਕਬੂਤਰਾਂ ਨੀਵਾਂ ਫਿਰਦੀਆਂ ਤੇ ਦੋਵੇਂ ਟੂਸੇ ਤੇ ਟੌਰੀ ਵਾਲਾ ਉਹ ਉੱਚਾ ਫਿਰਦਾ ਹੈਗਾ। ਨਾ ਯਾਰ ਬਾਬੇ, ਪਿੰਡ ਵਾਲਾ ਤਾਂ ਡਾਕਟਰ ਹੀ ਹੈ ਨਹੀਂ। ਲਗਭਗ ਹੁਣ ਬਾਅਦ ਲਈ ਜਾਣਾ ਪਊਗਾ ਦਵਾਈ ਲੈਣ ਪਾਣਾ। ਲਓ ਜੀ, ਮੈਂ ਤਾਂ ਆਪ ਮੈਡੀਸਨ ਲਿਆਂਦੀ, ਬਾਦਲੋਂ ਲਿਆਉਣੀ ਪਊ ਜਾ ਕੇ ਬਈ ਹਨਾ। ਬਾਅਦ ਤੁਸੀਂ ਹੱਸੋਗੇ, ਮੇਰਾ ਤਾਂ ਬਾਹਲਾ ਬੁਰਾ ਹਾਲ ਹੋਇਆ ਪਿਆ, ਪੁੱਛੋ ਹੀ ਨਾ ਬਾਬਿਓ। ਤੇ ਬਈ ਤਿੰਨ ਕਬੂਤਰ ਰਹਿ ਗਏ ਆਪਣੇ ਹਨਾ। ਫਿਰਦਾ ਤਾਂ ਮੋਜਾ ਵੀ ਹੈ, ਪਰ ਬਈ ਉਹਨੂੰ ਗਿਣ ਹੀ ਨਹੀਂ ਸਕਦੇ ਜਦੋਂ ਫੇਰ ਤੈਨੂੰ ਮੈਂ ਆਖੇ ਨਾ ਵੀ ਬਹਿ ਕੇ ਉੱਡਿਆ ਹਨਾ। ਤੇ ਤਿੰਨ ਕਬੂਤਰ ਹੀ ਫਿਰਦੇ ਆਪਣੇ, ਘੰਡ ਕਾਂਤ ਵਾਲੀ, ਟੂਸਿਆਂ ਤੇ ਟੌਰੀ ਵਾਲਾ, ਤੇ ਇੱਕ ਟੂਸੇ ਟੌਰੀ ਵਾਲੀ ਫਿਰਦੀ ਹਨਾ। ਘੰਡ ਕਾਂਤ ਵਾਲੀ ਤਾਂ ਆ ਆਉਂਦੀ, ਹਾਂ ਹਰਾ ਘੰਡ ਗੁਲਾਬੀ ਕਾਂ ਤੇ ਟੂਸੇ ਟੌਰੀ ਵਾਲੀ ਆ ਆਉਂਦੀ, ਤੇ ਦੋਵੇਂ ਟੂਸਿਆਂ ਨੂੰ ਉੱਚਾ ਹੋਣਾ ਹਜੇ। ਉਹ ਆਓ ਆ ਜਾਂਦਾ ਇੱਧਰ ਪਾਸੇ। ਹਾਂਜੀ ਬਾਬਿਓ, ਮੋਜਾ ਆ ਕੇ ਬੈਠ ਗਿਆ ਛਤਰੀ ਤੇ, ਤੇ ਉਹਨੂੰ ਲਾ ਲਿਆ ਅੱਗੇ ਬਈ ਆਪਾਂ ਕਰ ਲਿਆ ਬਈ ਮੋਜਾ ਵੀ ਅੰਦਰ। ਉੱਡਿਆ ਤਾਂ ਬਹੁਤ ਹੈ ਤੇ ਪਰ ਉਹਦੇ ਆਖਣ ਨੂੰ ਬੈਠ ਬੈਠ ਕੇ ਉੱਡਿਆ ਹਨਾ। ਉਹਨਾਂ ਤੇ ਵੀ ਨਿਗਾਹ ਮਰਾ ਦਿਆ ਮੈਂ ਕਿਹਾ ਤੁਹਾਡੀ। ਤੇ ਗਰਮੀ ਕਾਫੀ ਆ ਬਈ ਅੱਜ ਹਨਾ। ਇੱਕ ਤਾਂ ਆ ਆਉਂਦੀ ਗੁਲਾਬੀ ਟੂਸੇ ਟੌਰੀ ਵਾਲੀ, ਠੀਕ ਹੈ, ਤੇ ਇੱਕ ਇਹ ਹੋ ਗਈ। ਆ ਆ ਗਏ ਵੱਤ 'ਚ ਹੀ ਆ ਗਏ ਬਾਬੇ, ਮੁੜੇ ਮੜੇ ਤਾਂ ਨਹੀਂ ਆ ਆ ਗਏ। ਕਾ ਜਾਂਦੀ ਘੰਡ ਵਾਲੀ ਤੇ ਟੂਸਿਆਂ ਵਾਲਾ ਦੋਵੇਂ ਆ ਜਾਂਦਾ, ਤਿੰਨੇ ਆ ਇੱਥੇ ਹੀ ਫਿਰਦੇ ਆ ਵੱਤ 'ਚ ਇਹਦੀ। ਆਇਆ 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 ਮੋਜਾ ਆਇਆ, ਪੀਲਾ ਤੂੰ ਅੱਡ ਦੂਜਾ ਬਣਿਆ ਵਾ, ਕੋਈ ਚੱਕਰ ਨਹੀਂ ਯਾਰ, ਆਪੇ ਪੀ ਲੂਗਾ ਟੱਕ ਕੇ ਹਨਾ। ਤੇ ਇਹਦਾ ਭੇੜ ਹੀ ਦੇਣਾ ਪਿੰਜਰਾ। ਲਓ ਜੀ, ਹਰੇ ਘੰਡ ਵਾਲੀ ਆ ਕੇ ਬੈਠ ਗਈ ਦੋ ਵੱਜ ਕੇ ਤੇ ਇਕਤਾਲੀ ਮਿੰਟਾਂ ਤੇ, ਠੀਕ ਹੈ। ਹਰਾ ਘੰਡ ਗੁਲਾਬੀ ਕਾਂਤ ਆਂਦੀ ਜੀ ਅੰਦਰ ਆਪਣੀ ਖੰਡ। ਹਾਂ ਖੰਡ ਕਿਵੇਂ ਐ? ਕਹਿੰਦੀ ਨਾ ਜੀ ਕਹਿਰ ਵਾਲੀ ਐ, ਕਹਿੰਦੀ ਮੈਂ ਤਾਂ ਧੱਕਾ ਨਾ ਕਰੋ, ਲਾਮ ਚ ਨਾ ਡਾਓ ਮੈਨੂੰ, ਛੋਟੀ ਬਾਜੀ ਵਾਸਤੇ ਕੱਢਿਓ।
ਲਓ ਜੀ।
ਮਾਰਦੀ ਬੱਤੀ ਯਾਰ, ਊਂ ਤਾਂ ਕਦੇ ਮਾਰੀ ਨੀ ਗੀ। ਚੱਲ ਕਬੂਤਰ ਉੱਡ ਕੇ ਆਉਂਦੇ ਆ ਵਿਚਾਰੇ, ਅਕਸਰ ਹੱਕ ਆ ਹਨਾ ਆਪਣਾ ਕਿ ਨਹੀਂ? ਹੂੰ। ਇੱਕ ਮਿੰਟ, ਪਾਣੀ ਕਿੱਥੇ ਹੈ? ਕੋਲੇ ਤੇ ਮਾੜਾ ਜਿਹਾ। ਇਹ ਬੱਤੀ ਸਹੀ ਨਹੀਂ ਵੱਟੀ ਹਨਾ, ਪ੍ਰੋਪਰ ਬੱਤੀ ਵੱਟਣ ਵਾਲੀ ਹੈ ਕਬੂਤਰਾਂ ਵਾਲੀ ਅੱਟ। ਇਹ ਤਾਂ ਮੈਂ ਰੁਮਾਲ ਦੀ ਬਣਾ ਕੇ ਤੇ ਫੇਰ ਦਿੰਦਾ ਉਹਨਾਂ ਦੇ ਮੂੰਹ 'ਚ। ਹਾਂਜੀ ਬਾਬਿਓ, ਤੇ ਇੱਕ ਕਬੂਤਰ ਹੋਰ ਆ ਕੇ ਬੈਠ ਗਿਆ, ਗੁਲਾਬੀ ਟੂਸੇ ਤੇ ਗੁਲਾਬੀ ਟੌਰੀ ਬਈ, ਦੋ ਵੱਜ ਕੇ ਤੇ ਚੁਰੰਜਾ ਮਿੰਟਾਂ ਤੇ ਮੇਰੇ ਹਿਸਾਬ ਨਾਲ। ਨਹੀਂ ਨਹੀਂ ਜੀ, ਦੋ ਵੱਜ ਕੇ ਅਠਵੰਜਾ ਮਿੰਟਾਂ ਤੇ ਨਾ, ਉਹਦੇ ਆਖਣ ਨੂੰ ਚਾਰ ਮਿੰਟ ਘਟਾਤੇ ਸੀਗੇ ਮੈਂ, ਦੋ ਵੱਜ ਕੇ ਅਠਵੰਜਾ ਮਿੰਟਾਂ ਤੇ ਆ ਗਿਆ। ਓਨਲੀ ਇੱਕ ਕਬੂਤਰੀ ਰਹਿ ਗਈ ਬਾਬਿਓ, ਟੂਸੇ ਟੌਰੀ ਵਾਲੀ। ਤੇ ਹੁਣ ਸਪੇਅਰ ਨੂੰ ਛੱਡ ਦਈਏ ਬਾਹਰ ਆਪਾਂ ਛਤਰੀ ਤੇ, ਉਤਲੀ ਛਤਰੀ ਤੇ ਬਹਿ ਜਾ, ਇਹ ਗਾਂਧੀ ਪਾ ਗਿਆ। ਲਓ ਜੀ, ਗੁਲਾਬੀ ਟੂਸੇ ਤੇ ਟੌਰੀ ਵਾਲੀ ਵੀ ਆ ਕੇ ਬੈਠ ਗਈ ਤਿੰਨ ਵੱਜ ਕੇ ਛੇ ਮਿੰਟਾਂ ਤੇ। ਗਲੱਛੀ ਕਾਹਤੋਂ ਜਾਂਦੀ ਕਬੂਤਰੀ ਯਾਰ, ਗਲੱਛ ਨਾਲ ਤਾਂ ਸੀਣ ਹੀ ਨਹੀਂ ਸੀ ਕੋਈ ਅੱਜ। ਲਓ ਜੀ, ਤੇ ਘੰਡ ਕਾਂ ਦੀ ਚੁੰਝ ਜੀ ਲਵਾ ਦਈਏ ਪਾਣੀ 'ਚ ਨਾ। ਆਇਆ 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 ਪੁੱਤ।
ਬਸ। ਲਓ ਜੀ, ਤੇ ਹੁਣ ਦੂਜੀ ਵਾਰੀ ਬਈ ਪਿਆਈਏ ਪਾਣੀ ਬਈ ਹਰੇ ਖੰਡ। ਆਇਆ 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 ਆਇਆ। ਹੁਣ ਥੋੜਾ ਜਿਹਾ ਇਹਨੂੰ ਵੱਧ ਵੀ ਲੈਣ ਦੇ। ਆਇਆ ਆਇਆ। ਲਓ ਜੀ, ਇਹਨੂੰ ਵੀ ਪਿਆ ਦੇ ਥੋੜਾ ਜਿਹਾ। ਪਹਿਲੇ ਵਾਰ ਤਾਂ ਇੰਨੀ ਬਹੁਤ ਹੈ ਪਹਿਲੀ ਸ਼ਿਫਟ 'ਚ। ਤੇ ਇਹ ਕਬੂਤਰੀ ਵੀ ਕਰ ਲਈ ਬਈ ਆਪਣੀ ਅੰਦਰ, ਗੁਲਾਬੀ ਟੂਸੇ ਟੌਰੀ ਵਾਲੀ, ਇਹ ਵੀ ਓਕੇ ਰਿਪੋਰਟਾਂ ਖੰਡ ਦਾ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਮਲਾਪਾਂ ਦੀ ਰਿਪੋਰਟ ਵੀ ਦਿਖਾ ਦਿੰਦਾ ਤੁਹਾਨੂੰ ਹਨਾ। ਮਲਾਪਾਂ 'ਚ ਕਬੂਤਰ ਕਾਫੀ ਕੱਢੀ ਜਾਂਦੇ ਹੈਗੇ ਹਨਾ, ਜਿਵੇਂ ਇੱਕ ਆ ਰਿਹਾ ਤੇ ਮਤਲਬ ਕਾਫੀ ਮਲਾਪ ਮਾਰਿਆ ਕਬੂਤਰਾਂ ਨੇ ਯਾਰ, ਠੀਕ ਆ ਰਿਹਾ। ਲਓ ਜੀ, ਤੇ ਇਧਰ ਇਹਨਾਂ ਨੂੰ ਵਾਟਰ ਵੀ ਪਾਤਾ ਕਬੂਤਰਾਂ ਨੂੰ ਵੀ ਤੇ ਕਬੂਤਰਾਂ ਨੂੰ ਵੀ ਹਨਾ, ਠੰਡਾ ਠੰਡਾ ਕੱਢ ਕੇ ਡਗੋਈ ਚੋਂ। ਇੱਕ ਮਿੰਟ ਢੱਕ ਵੀ ਦਈਏ ਨਾਲ ਦੀ ਨਾਲ, ਕਿਉਂ ਪੀਪਾ 'ਚ ਪਿਆ ਪਿਆ ਤਪ ਜਾਂਦਾ ਹਨਾ, ਫਿਰ ਤਾਜ਼ਾ ਤਾਜ਼ਾ ਕੱਢ ਕੇ ਪਾ ਦਿੰਦੇ ਆ ਵਧੀਆ। ਇਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਸੀਗਾ, ਪੀ ਜਾਂਦੇ ਆ ਸ਼ਿਗਰਦ ਪਾਣੀ। ਤੇ ਖੁੱਡਾ ਦੇ ਕੇ ਭੇੜ ਆਪਾਂ ਓਕੇ ਹੋ ਗਈ ਰਿਪੋਰਟ। ਲਓ ਜੀ, ਟੂਸਿਆਂ ਨੂੰ ਪਾਣੀ ਹੋਰ ਪਿਆ ਦਈਏ। ਆਇਆ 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 ਆਇਆ। ਇਹ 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 ਬਹੁਤ ਹੈ ਇੰਨਾ, ਤੀਜੀ ਵਾਰੀ ਫੁੱਲ ਪਿਆ ਦਿਆਂਗੇ ਜਮਾਂ ਇਹਨੂੰ। ਲਓ ਜੀ, ਤੇ ਘੰਡ ਵਾਲੀ ਨੂੰ ਪਿਆ ਦੇ ਡੱਕਵਾਂ ਪਾਣੀ। ਆਇਆ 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 ਪੁੱਤ, ਆਇਆ ਆਇਆ। ਕੋਈ ਚੱਕਰ ਨਹੀਂ, ਜਿੰਨਾ ਪੀਂਦੇ ਪੀਣ ਦਿਓ। ਲਓ ਜੀ, ਤੇ ਗੁਲਾਬੀ ਟੂਸੇ ਟੌਰੀ ਦਾ ਵੀ ਲਵਾ ਦਈਏ ਮਾੜਾ ਜਿਹਾ ਮੂੰਹ ਪਾਣੀ ਨੂੰ ਵਿਚਾਰੀ ਦਾ ਥੋੜਾ ਜਿਹਾ, ਬਸ ਬਹੁਤ ਆ ਖੰਡ ਇੰਨਾ ਕੁ ਤਾਂ ਹਿਸਾਬ ਜੇ ਦਾ। ਆਇਆ ਖੰਡ, ਭੱਜਿਆ ਭੱਜਿਆ ਭੱਜਿਆ, ਮੈਨੂੰ ਪਤਾ ਤੇ ਲੱਗੇ ਤੈਨੂੰ। ਇਹ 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 ਬਹੁਤ ਆ ਇੰਨਾ ਤਾਂ। ਲਓ ਜੀ, ਤੇ ਇਹ ਵੀ ਖਿੱਚ ਗਿਆ ਪਾਣੀ ਤੇ ਇਹਨੂੰ ਵੀ ਧਰਤੀ ਡੱਕਵਾਂ ਪਾਣੀ। ਆਇਆ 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 ਪੁੱਤ ਜੀ। ਹੁਣ ਪੀਣ ਆਉਂਦਾ ਆ, ਕਿੱਥੇ ਪੀਣ ਆਉਂਦਾ? ਲੈ ਕਬੂਤਰਾਂ ਦੇ ਗੁੜਕੀ ਜਾਂਦੇ ਇਹਨੂੰ, ਆਏ ਨਹੀਂ ਪਾਣੀ ਪੀ ਲੈ ਡੱਕਵਾਂ। ਹਾਂਜੀ, ਚਾਹ ਰੋਟੀ ਖਾ ਪੀ ਆਏ ਘਰੋਂ, ਰੋਟੀ ਖਾਏ ਮਤਲਬ ਥੋੜੀ ਚਾਹ ਸੀ ਉਹ ਨਾਲ ਲਿਆਂਦੀ ਆਪਾਂ। ਤੇ ਹੁਣ ਇਹਨਾਂ ਨੂੰ ਧਰ ਦਈਏ ਪਾਣੀ ਹਨਾ। ਆਇਆ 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 ਪੁੱਤ, ਪੀ ਲੈਣਾ, ਹੋਰ ਪੀਣਾ ਹੋਇਆ ਤਾਂ। ਇੱਕ ਨੇ ਤਾਂ ਪੀ ਲਿਆ, ਦੂਜੀ ਨਹੀਂ ਪੀਂਦੀ ਮੈਨੂੰ ਲੱਗਦਾ ਹਨਾ। ਲਓ ਜੀ, ਤੇ ਇਧਰ ਮੋਜੇ ਨੂੰ ਬਦਾਮ ਰੱਖ ਦਈਏ। ਆਇਆ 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 ਪੁੱਤ ਮੋਜੇ। ਤੇ ਉਹਦੀ ਬਈ ਇਹਨਾਂ ਨੂੰ ਫੋਕਾ ਪਾਣੀ ਵੀ ਦੇਈ ਜਾਂਦੇ ਆ ਸਾਰੇ ਕਬੂਤਰ। ਦਵਾਈ ਵਾਲਾ ਪਾਣੀ ਤਾਂ ਗਏ ਸੀ ਖਿੱਚ, ਉਹਦੀ ਛੇ ਛੇ ਸੱਤ ਸੱਤ ਐਮ ਐਲ ਹਨਾ ਫੋਕਾ ਪਾਣੀ ਦੇਵਾਂਗੇ। ਤੇ ਜਦੋਂ ਇਹ ਖਿੱਚ ਗਏ ਫੇਰ ਦਾਣੇ ਪਾਵਾਂਗੇ ਹਨਾ, ਕਿਉਂ ਮਤਲਬ ਵੀ ਦਵਾਈ ਨਾਲ ਮਲੱਪ ਕਈ ਵਾਰੀ ਨਹੀਂ ਨਿਕਲਦੀ, ਜਦੋਂ ਫੋਕਾ ਪਾਣੀ ਦਿੰਦੇ ਨਾ ਪੰਜ ਪੰਜ ਦਸ ਦਸ ਐਮ ਐਲ, ਉਹ ਫੋਕੇ ਪਾਣੀ ਨਾਲ ਮਲੱਪ ਨਿਕਲਦੇ ਆ ਬਈ ਬਾਅਦ ਚ। ਲਓ ਜੀ, ਤੇ ਇਧਰ ਦੋ ਕਬੂਤਰਾਂ ਨੂੰ ਹੋਰ ਬਦਾਮ ਰੱਖ ਦਈਏ, ਇੱਕ ਤਾਂ ਗੁਲਾਬੀ ਟੂਸਿਆਂ ਤੇ ਟੌਰੀ ਵਾਲ ਨੂੰ ਤੇ ਇੱਕ ਇਹਨੂੰ ਘੰਡ ਤੇ ਕਾਂਤਾ ਇਹਨੂੰ ਹਨਾ। ਆਇਆ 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 ਪੁੱਤ, ਗੁਲਾਬੀ ਟੂਸੇ ਟੌਰੀ ਵਾਲ ਨੂੰ ਵੀ ਰੱਖ ਦੀ ਬਦਾਮ। ਆਇਆ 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 ਬੇਟਾ। ਲਓ ਜੀ, ਇੱਕ ਕਬੂਤਰ ਹੋਰ ਬਾਂਗਾਂ ਨੇ ਪਿੰਡੋਂ ਫੜ ਲਿਆਂਦਾ ਹਨਾ, ਆਪਣੇ ਪਿੰਡ ਆ ਗਿਆ ਸੀਗਾ। ਤੇ ਆਹ ਸੀਗਾ ਕਬੂਤਰ ਇਹਨਾਂ ਦਾ। ਕਬੂਤਰੀ ਹੈ ਬਾਈ ਕਿ ਕਬੂਤਰ ਹੈ? ਕਬੂਤਰ ਹੈ, ਠੀਕ ਹੈ।
ਲਾਲਾ ਮਲੋਟ ਦਾ ਕਹੇ।
ਓਕੇ ਜੀ, ਕੀ ਪਾਲਾ ਮਲੋਟ? ਲਾਲਾ ਮਲੋਟ, ਠੀਕ ਹੈ। ਰਾਤ ਆ ਗਿਆ ਸੀਗਾ ਹੈ ਆਪਣੇ ਪਿੰਡ।
ਚਲੋ ਕੋਈ ਗੱਲ ਨਹੀਂ, ਚੰਗਾ ਹੋਇਆ ਬਈ। ਲਾਸਟ ਦੋ ਬਦਾਮ ਵਾਲੀਆਂ ਕਬੂਤਰੀਆਂ ਤੇ ਇਹ ਵੀ ਛੱਡ ਦੇ ਖੁੱਡੇ 'ਚ ਬਈ ਆਪਾਂ ਹਨਾ। ਬਦਾਮ ਦਾਣੇ ਪਾਣੀ ਓਕੇ ਹੋ ਗਏ, ਰਿਪੋਰਟ ਇਹਨਾਂ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਰੱਖ ਦਈਏ ਦਾਣੇ। ਆਇਓ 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 ਪੁੱਤ। ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਦਾਣੇ। ਹੋ ਤਾਂ ਵੈਸੇ ਲੇਟ ਹੀ ਗਏ ਪੂਰੇ ਫੁੱਲ ਹੀ। ਚਲੋ ਕੋਈ ਚੱਕਰ ਨਹੀਂ, ਮੈਂ ਬੈਟਰੀ ਲਾ ਦੂੰਗਾ, ਟਾਰਚ ਲਾ ਦੂੰਗਾ ਬਈ ਇਹਨਾਂ ਨੂੰ, ਠੀਕ ਹੈ। ਲਓ ਭਾਈ, ਇੱਧਰ ਵਾਟਰ ਵੀ ਰੱਖਤਾ ਕਬੂਤਰਾਂ ਨੂੰ, ਠੀਕ ਹੈ। ਇਹ ਟਾਰਚ ਰਹਿ ਗਈ, ਉਹ ਵੀ ਲਾ ਦਿੰਦਾ ਮੈਂ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਵੀ ਪਾਣੀ ਰੱਖ ਦਈਏ। ਆਇਓ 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 ਪੁੱਤ, ਪੀ ਲਓ ਪਾਣੀ, ਬਾਹਰ ਨਾ ਨਿਕਲ ਜਾਓ। ਇੱਕ ਮਿੰਟ ਬਈ, ਫੋਨ ਆਈ ਜਾਂਦਾ ਮੁੰਡੇ ਦਾ, ਗਿਫਟੀ ਦਾ। ਇਹਨੂੰ ਵੀ ਪਾਣੀ ਦੇਣਾ ਹੈਗਾ ਕਬੂਤਰਾਂ ਵਾਲਾ ਹਨਾ। ਕੱਲ ਨੂੰ ਝੁੰਬੇ ਨੇ ਵੀ ਛੱਡਣਾ ਤੇ ਆਪਾਂ ਵੀ ਛੱਡਣਾ। ਲਓ ਜੀ, ਤੇ ਇੱਧਰ ਇਹਨਾਂ ਨੂੰ ਵੀ ਦਾਣੇ ਪਾ ਦਈਏ ਜਿਨ੍ਹਾਂ ਨੂੰ ਮਤਲਬ ਪਾਣੀ ਦਵਾਈ ਲਈ ਸੀ। ਆਇਓ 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 ਆਇਓ। ਆਪੇ ਖਾ ਲੈਣਗੇ ਨਾ, ਨਹੀਂ ਇੱਕ ਨਾਲ ਕਬੂਤਰ ਛੱਡ ਦੇਣਾ ਇਹਨਾਂ ਦੇ ਮੈਂ। ਜੀ ਆ ਫੜੀ ਓਏ ਇੱਕ ਪੈਂਤਰਾ ਵਿਖਾ ਕਿਸੇ ਨੂੰ ਲੈ।
ਇਹ ਨਿਕਲਿਆ।
ਆ ਦੇਖੋ ਦੇਖੋ ਦੇਖੋ, ਆ ਆ ਕਬੂਤਰੀ, ਇੱਕ ਮਿੰਟ ਰੁਕੋ।
ਲੈ।
ਇਹ ਕਬੂਤਰੀ ਜਿਹੜੀ ਬਈ ਆਪਾਂ ਕੱਲ ਫੜੀ ਸੀ ਨਾ ਬਾਈ ਜੋਈ ਬਾਦਲ ਵਾਲੀ ਚੋਂ, ਤੇ ਇਹ ਆਂਡਾ ਲਾਉਣ ਲਈ ਕਬੂਤਰੀ ਤੁਹਾਡੇ ਸਾਹਮਣੇ ਹੈ। ਖੜ ਜਾ, ਇਹ ਖੜ ਜਾ ਇੱਕ ਮਿੰਟ।
ਹੁਣ ਆਂਡਾ ਡਿੱਗਣ ਵਾਲਾ। ਇਹ
ਇਹ ਇਹ ਇਹ ਇਹ ਨਾ
ਇਹ ਇਹ
ਕਿਆ ਮੈਂ
ਨਾ, ਚੱਲ ਚੱਲ।
ਚੱਕ ਦੇ। ਇਹ ਮੁੱਠੀਆਂ ਕੱਟ ਲਓ, ਮੁੱਠੀਆਂ ਕੱਟ ਲਓ, ਇਹ ਮੁੱਠੀ ਕੱਟ ਲਾ।
ਇਹ ਇੱਕ ਜੋ ਇੱਕ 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 ਵਾਰੀ ਹੋਰ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਆਪਾਂ ਜ਼ੋਰ ਲਾਉਣ ਲੱਗ ਗਏ, ਬੜਾ ਰੌਲਾ ਪਾਉਣ ਲੱਗ ਗਏ ਆਪਾਂ।
ਚੁੱਪ ਕਰ।
ਮੁੱਠੀਆਂ ਘੁੱਟ ਲਾ। ਚੁੱਪ ਕਰ। ਇਹ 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 ਤੇ ਫਿਰ ਮੁੜ ਗਿਆ।
ਇੱਕ ਮਿੰਟ, ਓਏ ਲੈ,
ਇਹ ਉਹ ਚੱਕ।
ਲਓ ਵੀ।
ਠੀਕ ਹੈ। ਆ ਆ ਇੱਕ ਮਿੰਟ, ਆਂਡਾ ਫੜਿਓ ਓਏ, ਆਂਡਾ ਫੜੀ ਰੱਖ ਲੈ, ਕੋਈ ਕਹਿੰਦਾ ਇੱਥੇ।
ਸੂਪੀ ਬਈ।
ਇਹ ਖੜੀ ਆ ਲੈ ਕਬੂਤਰੀ ਚੈੱਕ ਕਰ, ਆ ਦੇਖੀ, ਕੋਈ ਚੱਕਰ ਨਹੀਂ।
ਸੂਪੀ। ਅੱਖਾਂ।
ਉਹੀ ਕਬੂਤਰੀ ਮੋਹਰ ਵਾਲੀ, ਹਟ ਜਾ, ਮੋਹਰ ਲੱਗੀ ਹੈ,
ਉਹੀ ਕਬੂਤਰੀ ਮੂਹਰ ਵਾਲੀ। ਅੱਖਾਂ ਉੱਖਾਂ ਬਾਹਰ,
ਰੰਗ ਵੀ ਦਿਖਾ ਦੇ।
ਹਰਾ ਡੰਡਾ, ਹਰੀ ਬਗਲ।
ਅੱਖਾਂ ਵਿਖਾ, ਅੱਖਾਂ
ਕੱਲ ਕਬੂਤਰੀ
ਹਰੀ ਬਗਲ।
ਵਿਖਾ, ਅੱਖਾਂ ਨਾ ਵਿਖਾ, ਅੱਖਾਂ ਵਿਖਾ ਦੇ।
ਕੋਈ ਚੱਕਰ ਵਾਲੀ ਗੱਲ ਨਹੀਂ, ਕੱਲ ਕਬੂਤਰੀ ਬੱਤੀ ਸੌ ਵਾਲੀ ਬਾਜੀ ਉੱਡੀ ਹੈ ਤੇ ਅੱਜ ਕਬੂਤਰੀ ਨੇ ਆਂਡਾ ਲਾਇਆ। ਹੁਣ ਇਹ ਚ ਕਬੂਤਰਾਂ ਦੀ ਕੀ ਗਲਤੀ ਹੈ ਬਈ, ਜੇ ਕੱਲ ਬਹਿ ਜਾਂਦੀ ਤਾਂ ਇਹ ਹੈ ਆਂਡੇ ਦਾ ਜ਼ੋਰ ਤਾਂ ਇੱਕ ਦਿਨ ਪਹਿਲਾਂ ਹੀ ਪੈ ਜਾਂਦਾ ਕਬੂਤਰੀ ਨੂੰ, ਇੱਕ ਦਿਨ ਪਹਿਲਾਂ ਹੀ, ਇੱਕ ਦਿਨ ਪਹਿਲਾਂ ਆਂਡਾ ਪਿੱਛੇ ਆ ਜਾਂਦਾ, ਘੋਰੇ ਬਿਠਣ ਲੱਗ ਜਾਂਦੀ ਹੈ ਨਾ, ਆ ਧੱਕਾ ਯਾਰ।
ਹਾਂ ਲੈ। ਹਾਂ ਹਾਂ।
ਲਓ ਜੀ, ਸਪੇਅਰ ਵੀ ਲਾਤਾ ਅੰਦਰ ਤੇ ਮੁੰਡਿਆ ਗਾਂਹ ਵਾਲੀ ਬਾਰੀ ਵੀ ਜੜਿਆ। ਚੰਗਾ ਲਓ ਬਾਬਿਓ, ਤੇ ਇਹ ਕਬੂਤਰ ਵੀ ਛੱਡ ਦਈਏ ਬਈ ਆਪਾਂ ਖੁੱਡੇ ਜਾਣਾ, ਜਿਨ੍ਹਾਂ ਦੀ Deworming ਕੀਤੀ ਸੀਗੀ। ਚਲੋ ਚਲੋ ਚਲੋ, ਇੱਕ ਮਿੰਟ, ਗਲਤ ਹੋਇਆ ਕੰਮ। ਚਲੋ ਬੇਬੀ, ਚਲੋ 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 ਚਲੋ। ਇੱਕ ਗਿਆ, ਦੋ ਗਏ, ਤਿੰਨ ਗਏ, ਚਾਰ, ਪੰਜ, ਇੱਕ ਰਹਿ ਗਿਆ ਛੇਵਾਂ ਪੀਸ। ਚੱਲ ਓਏ, ਕੀ ਹੋ ਗਿਆ? ਚਲੋ ਗਏ, ਸਾਰੇ ਗਏ। ਲਓ ਜੀ, ਤੇ ਇੱਧਰ ਬੈਠ ਵਾਲੇ ਕਬੂਤਰਾਂ ਨੂੰ ਵੀ ਪਾ ਦੇ ਦਾਣੇ ਹਨਾ, ਤੇ ਪਾਣੀ ਦਾ ਪਿਆ ਹੀ ਸੀ ਇਹਨਾਂ ਕੋਲ। ਤੂੰ ਇੱਥੇ ਖੜਾ ਹੀ ਕਰਦਾ, ਚੱਲ ਬਾਹਰ। ਚਲੋ ਜੀ, ਹੁਣ ਕਰਾਂ ਘਰੇ ਚੱਲੇ ਆਈਏ ਹਨਾ। ਇੱਧਰ ਕਬੂਤਰ ਨੂੰ ਪਾਣੀ ਦੇ ਨਾਲ ਕੀ ਲਾਉਣ ਆਇਆ ਸੀ ਮੈਂ ਤਾਂ ਰੋਟੀ ਰੂਟੀ ਖਾ ਕੇ ਕੱਲ ਦੇ ਨਾਤੇ ਨੂੰ ਤੈਨੂੰ ਲੱਗਦਾ ਨਾ। ਚਲੋ ਚੱਲਦੇ, ਨਹਾ ਆਏ ਉਹਨਾਂ ਨਾਲ ਇਹਦੇ ਵਾਸਤੇ ਵਿਚਾਰੇ ਵਾਸਤੇ ਇੱਕ ਦੋ ਰੋਟੀ ਖਾ ਲਿਆਵਾਂ। ਆਪਣੇ ਡੌਗੀ ਡੌਗ ਨੂੰ ਰੋਟੀਆਂ ਪਾ ਦੇ। ਆਇਆ ਆਇਆ, ਭੱਜਾ ਭੱਜਾ ਭੱਜਾ, ਕੋਠੇ ਤੇ ਫਿਰਦਾ ਸੀ, ਰਾਖੀ ਕਰਦਾ ਚੋਬਰ। ਲੈ ਸ਼ੇਰਾ, ਰੋਟੀ ਆ ਗਈ ਤੇਰੀ। ਹਾਂ, ਕਿਸੇ ਸਾਫ਼ ਜਿਹੀ ਥਾਂ 'ਚ ਪਾ ਗਈ ਉਧਰ ਇੱਕ ਪਾਸੇ।
ਇੱਥੇ ਆਇਆ ਆਇਆ ਆਇਆ, ਲੈ ਖਾ ਲਾ। ਤੇ ਆ ਬੱਠਲ 'ਚ ਪਾਣੀ ਵੀ ਪਾ ਦੇਣਾ ਹਨਾ। ਤੇ ਨਵੀਂ ਸਿਰਿੰਜ ਵੀ ਲਿਆਂਦੀ ਬਾਬੇ ਹਨਾ, ਪਹਿਲਾਂ ਵਾਲੀ ਸਿਰਿੰਜ ਨਹੀਂ ਪਤਾ ਵੀ ਕੀ ਬਣਿਆ ਹਨਾ, ਚੋਬਰਾਂ ਨੇ ਬਾਜੀ ਪੀ ਕੇ ਗਵਾ ਜਾਂਦੀ ਹੈ, ਕੀ ਹਿਸਾਬ ਕਿਤਾਬ ਕਰਿਆ ਜਾਂਦਾ। ਇਸ ਲਈ ਆਪਾਂ ਇੱਕ ਮਿੰਟ ਬਾਹਰ ਤੇ ਮੈਂ ਕਿਹਾ ਵੀ ਬ੍ਰਾਂਡ ਨਿਊ ਸਿਰਿੰਜ ਹੀ ਚੱਕੀਏ ਤੇ ਇਹਦੇ ਅੱਗੇ ਉਹ ਖੱਟੀ ਜਿਹੀ ਪੈਪ ਵੀ ਲਾ ਲੈਂਦੇ ਆ, ਉਹ ਤਾਂ ਆਪਣੇ ਕੋਲੇ ਵਾਧੂ ਪਈਆਂ। ਹਾਂਜੀ ਮੇਰੇ ਵੀਰੋ, ਤੇ ਕਰਤੀ ਬਈ ਬਸ ਵਲੌਗ ਦੀ ਐਂਡਿੰਗ ਹਨਾ। ਵੈਸੇ ਤਾਂ ਕਬੂਤਰ ਵੀ ਸਾਂਭਣਾ ਅੱਜ, ਪਰ ਬਸ ਆਪ ਹੀ ਸਾਂਭਣ ਵਾਲਾ ਹੋਇਆ ਪਿਆ ਹੁਣ ਤਾਂ, ਪਤਾ ਹੀ ਨਹੀਂ ਕੀ ਜਾਂਦਾ ਯਾਰ, ਬਸ ਨੀਂਦ ਹੀ ਆਈ ਜਾਂਦੀ, ਸਰੀਰ ਹੀ ਟੁੱਟ ਜਾਂਦਾ ਬਾਬੇ ਯਾਰ। ਚਲੋ ਕੋਈ ਗੱਲ ਨਹੀਂ, ਬਸ ਇੱਕ ਵਾਰੀ ਪਾਣੀ ਪੂਣੀ ਲਾ ਕੇ ਸੌਂ, ਮੁੜ ਕੇ ਤੜਕੇ ਹੀ ਵੇਖਾਂਗੇ ਹਨਾ। ਆਹ ਹਰੇ ਟੂਸੇ ਵਾਲਾ ਬਈ ਹਨਾ, ਕੱਲ੍ਹ ਨੂੰ ਛੱਡਣਾ ਇਹ। ਆਇਆ ਪੁੱਤ। ਤੇ ਕੱਲ੍ਹ ਵਾਲੇ ਵਲੌਗ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਵੀ ਕੀ ਹਿਸਾਬ ਕਿਤਾਬ ਹੈਗਾ। ਕਬੂਤਰ ਸੈੱਟ ਹੈ ਤੇ ਥੋੜ੍ਹੀ ਜਿਹੀ ਹੱਥ ਨੇ ਜੇ ਇੱਕ ਗੜਬੜ ਹੋ ਗਈ ਸੀਗੀ ਹਨਾ, ਉਹ ਚੌਥੇ ਚੌਥੀ ਬਾਜੀ ਹੈ ਤੇ ਚੌਥੀ ਮਿਸਟੇਕ ਆ ਉਹ ਆਪਣੀ। ਉਸ ਨੂੰ ਮੈਂ ਕੱਲ੍ਹ ਨੂੰ ਦੱਸੂ ਵੀ ਕੀ ਗੱਲ ਬਣੀ ਹਨਾ। ਬਹੁਤ ਵੱਡੀ ਗਲਤੀ ਕਰ ਜਾਂਦੇ ਆ ਯਾਰ ਇਸ ਨਾਲੇ ਸਾਨੂੰ ਪਤਾ ਹੁੰਦਾ ਵੀ ਐਂ ਹੋਣਾ ਹਨਾ, ਕਬੂਤਰ ਸਾਂਭਦੇ ਟਾਈਮ ਜਮਾਂ ਐਨ ਮੌਕੇ ਤੇ। ਚਲੋ ਐਂ ਕੋਈ ਡਰ ਵਾਲੀ ਕੋਈ ਗੱਲ ਨਹੀਂ, ਮੱਠੇ ਦੇਣਾ ਹਨਾ, ਵੀ ਹੋਪ ਸੋ ਬਾਬਾ ਕਰੇ ਦਿਨ ਤਾਂ ਕਰ ਜੂਗਾ, ਕੋਈ ਟੈਨਸ਼ਨ ਨਾ ਕਰੋ। ਬਾਕੀ ਫਿਰ ਕੱਲ੍ਹ ਨੂੰ ਦੇਖਦੇ ਹਾਂ ਨਾ ਕੀ ਬਣਦਾ ਹੈਗਾ, ਤੇ ਚੱਲਦੇ ਹਾਂ ਫਿਰ ਕੱਲ੍ਹ ਨੂੰ ਬਾਬੇ ਬਾਜੀ ਤੇ। ਤੇ ਓਕੇ, ਬਾਏ ਬਾਏ ਸਾਰਿਆਂ ਨੂੰ।